ਇਹ ਲਾਈਨ ਸੁਣਿਓ, ਕਿੱਡੀ ਵੱਡੀ ਗੱਲ ਆ। ਸੁਣਿਓ ਜਰਾ, ਸੁਣਿਓ ਕਿੱਡੀ ਵੱਡੀ ਲਾਈਨ ਲਿਖੀ ਹੈ। ਤੁਸੀਂ ਇੱਕ ਗੱਲ ਹਮੇਸ਼ਾ ਸੋਚੀ ਹੋਣੀ ਹੈ, ਅੱਜ ਇਹ ਗੱਲ ਤੁਹਾਨੂੰ ਕਿਤਾਬਾਂ 'ਚੋਂ ਨਹੀਂ ਮਿਲਣੀ, ਵੀ ਮੈਂ ਨਿਗਾਹੀਏ ਪੀਰ ਦੇ ਦਰਬਾਰ ਤੇ ਮੈਂ ਕਿਸੇ ਗੁਰੂ ਪੀਰ ਮੰਦਰ ਮਸਜਿਦ ਚਰਚ ਜਾ ਕੇ ਅਰਦਾਸ ਕੀਤੀ ਸੀ, ਮੇਰੀ ਅਰਦਾਸ ਪੂਰੀ ਨਹੀਂ ਹੋਈ। ਇਹਦਾ ਕਾਰਨ ਸੁਣ ਲਿਓ, ਕਾਰਨ ਕੀ ਹੈ। ਮੈਂ ਕਿਹਾ ਵੀ ਸਾਡੇ ਮੁੰਡੇ ਦਾ ਨਾਮ ਹੈ ਵਿਕਰਮ। ਮੁੰਡੇ ਦਾ ਨਾਮ ਕੀ ਹੈ? ਵਿਕਰਮ। ਤੇ ਅਸੀਂ ਅਰਦਾਸ ਕਰਾਉਣ ਆਏ ਆ। ਅਰਦਾਸ ਕੀ ਕਰਾਈ ਵੀ ਇਹਨਾਂ ਫਕੀਰਾਂ ਤੋਂ, ਬਾਬਾ ਜੀ, ਸਾਡਾ ਵਿੱਕੀ ਨਾ ਕਾਮਯਾਬ ਨਹੀਂ ਹੋ ਰਿਹਾ, ਨਾਮ ਵਿਕਰਮ ਹੈ ਤੇ ਅਰਦਾਸ ਵਿੱਕੀ ਦੀ ਕਰਾਤੀ, ਤੁਸੀਂ ਤੇ ਨਿਗਾਹੀ ਪੀਰ ਨੂੰ ਚੱਕਰਾਂ 'ਚ ਪਾਤਾ। ਭਲਿਆ ਲੋਕਾ, ਸ਼ਾਰਟ ਨੇਮ ਉਹਦਾ ਵਿੱਕੀ ਹੋਊਗਾ, ਜਿਹਦਾ ਕਾਗਜ਼ਾਂ ਤੇ ਨਾਮ ਵਿਕਰਮ ਹੈ, ਉਹਦੀ ਅਰਦਾਸ ਪੂਰੇ ਨਾਂ ਦੀ ਕਰਾਇਆ ਕਰੋ। ਜੇ ਤੁਹਾਡਾ ਨਾਮ ਕਿਸੇ ਦਾ ਰਕੇਸ਼ ਹੈ, ਅਸੀਂ ਕਹਿੰਦੇ ਸਾਡੇ ਰੈਕੀ ਦਾ ਕੰਮ ਨਹੀਂ ਬਣਦਾ, ਉਹਨੂੰ ਥੋੜੀ ਪਤਾ ਕਿ ਉਹਦਾ ਨਾਂ ਰੈਕੀ ਰੱਖਿਆ ਤੁਸੀਂ। ਮੈਂ ਮੰਨਦਾ ਹਾਂ ਸਾਰੀ ਦੁਨੀਆ ਦਾ ਮਾਲਕ ਜਾਣਦਾ ਹੈ, ਪਰ ਉਹਦੀ ਕਾਗਜ਼ਾਂ 'ਚ ਰਕੇਸ਼ ਹੀ ਚੜਿਆ ਹੋਇਆ ਹੈ। ਤੇ ਅਰਦਾਸ ਪੂਰੇ ਨਾਂ ਚੰਗੇ ਜਿਹੜਾ ਤੁਸੀਂ ਕਾਗਜ਼ਾਂ 'ਚ ਲਿਖਾਇਆ, ਉਸ ਨਾਂ ਦੀ ਅਰਦਾਸ ਕਰਾਇਆ ਕਰੋ। ਤੇ ਫਿਰ ਮੈਂ ਇੱਥੇ ਹੀ ਆ ਪੰਜਾਬ 'ਚ, ਮੈਂ ਪੰਜਾਬ ਨਹੀਂ ਛੱਡਣ ਲੱਗਾ। ਆ ਕੇ ਮੈਨੂੰ ਫੜ ਲਿਓ ਜੇ ਤੁਹਾਡੀ ਦੁਆ ਕਬੂਲ ਨਾ ਹੋਈ, ਅਰਦਾਸ ਪੂਰੀ ਨਾ ਹੋਈ। ਯਾਦ ਰੱਖਿਓ।